ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰਮੁਖ ਪਿਆਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਢੋਲਕੀ ਸਿੱਖ ਰਹੇ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਛੇ ਵਾਲਾ ਤੋੜਾ ਕਰਨਾ ਜੀ। ਢੋਲਕੀ ਆਪਾਂ ਸ਼ੁਰੂ ਤੋਂ ਹੀ ਵਜਾਵਾਂਗੇ, ਜਿੱਥੋਂ ਲਾ ਕੇ ਚਕਾਈ ਤੋਂ ਸ਼ੁਰੂ ਕਰਕੇ, ਕਿ ਤੁਹਾਨੂੰ ਜਿਹੜੀ ਪੂਰੀ ਸਮਝ ਆ ਸਕੇ। ਤੇ ਚਕਾਈ ਕਰਾਂਗੇ, ਉਸ ਤੋਂ ਬਾਅਦ ਪਹਿਲਾ ਹੱਥ ਵਜਾਵਾਂਗੇ, ਫਿਰ ਉਸ ਤੋਂ ਬਾਅਦ ਜਿਹੜਾ ਛੇ ਵਾਲੇ ਤੋੜੇ ਨੂੰ ਕਿਵੇਂ ਰੋਕ ਕੇ ਤੇ ਕਿਵੇਂ ਛੇ ਵਾਲਾ ਤੋੜਾ ਕੰਪਲੀਟ ਕਰਨਾ। ਪਹਿਲਾਂ ਉਹਦੀ ਰੁਕਾਈ ਆਉਂਦੀ ਹੁੰਦੀ ਆ, ਫਿਰ ਤੋੜਾ ਆਉਂਦਾ ਹੁੰਦਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਇਹਨੂੰ ਕਹਿੰਦੇ ਆ ਕੰਪਲੀਟ ਛੇ ਵਾਲਾ ਤੋੜਾ, ਠੀਕ ਆ ਜੀ। ਹੁਣ ਮੈਂ ਤੁਹਾਨੂੰ ਇਹਦੀ ਰੁਕਾਈ ਦੱਸਦਾ ਵੀ ਕਿਵੇਂ ਰੋਕ ਕੇ ਕਿਸ ਤਰ੍ਹਾਂ ਤੋੜਾ ਮਾਰਨਾ, ਠੀਕ ਹੈ। ਤੋੜਾ ਮਾਰਨ ਦੇ ਦੋ ਤਰੀਕੇ ਹੁੰਦੇ ਨੇ। ਇਹ ਤੁਹਾਨੂੰ ਜਿਹੜਾ ਪਹਿਲਾ ਤਰੀਕਾ ਉਹ ਦੱਸਿਆ। ਹੁਣ ਆਪਾਂ ਫਿਰ ਦੁਬਾਰਾ ਸ਼ੁਰੂ ਤੋਂ ਕਰਦੇ ਹਾਂ। ਚਕਾਈ ਤੁਹਾਨੂੰ ਆਉਂਦੀ ਆ, ਪਹਿਲਾ ਹੱਥ ਵੀ ਤੁਸੀਂ ਪਕਾਇਆ ਹੋਇਆ। ਪਹਿਲੇ ਹੱਥ ਨੂੰ ਚੱਲਦੇ ਚੱਲਦੇ ਨੂੰ ਕਿਵੇਂ ਰੋਕਣਾ, ਤੋੜਾ ਕਿਵੇਂ ਮਾਰਨਾ, ਉਹ ਸਿੱਖਣਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ। ਤੇ ਅੱਜ ਵੀ ਤੁਹਾਨੂੰ ਬੇਨਤੀ ਹੈ ਵੀ ਜੇ ਇਹਦੀ ਪੂਰੀ ਆਵਾਜ਼ ਨੂੰ ਸਮਝਣਾ ਤਾਂ ਆਪਾਂ ਹੈੱਡਫੋਨ ਯੂਜ਼ ਕਰਨੇ ਆ, ਜਿਹਦੇ ਨਾਲ ਆਪਾਂ ਨੂੰ ਢੋਲਕੀ ਦੀ ਆਵਾਜ਼ ਸਮਝ ਆ ਸਕੇ। ਆਓ ਜੀ ਹੁਣ ਤੁਹਾਨੂੰ ਚਕਾਈ ਤੋਂ ਦੱਸਦੇ ਹਾਂ। ਆਹ ਆਪਣਾ ਹੱਥ ਚੱਲ ਰਿਹਾ, ਇਹਨੂੰ ਚੱਲਦੇ ਚੱਲਦੇ ਨੂੰ ਇੱਥੇ ਵਿਚਾਲੇ ਰੋਕਣਾ, ਠੀਕ ਆ ਜੀ। ਵਿਚਾਲੇ ਰੋਕ ਕੇ ਐਦਾਂ ਘੁਮਾ ਕੇ ਉਂਗਲੀ ਮਾਰਨੀ ਆ, ਫਿਰ ਇੱਧਰ ਹੱਥ ਮਾਰਨਾ ਨਾਲ, ਫਿਰ ਦੋ ਇਕੱਠੇ। ਇਹਨੂੰ ਕਹਿੰਦੇ ਆ ਤੋੜੇ ਦੀ ਰੁਕਾਈ, ਰੋਕਣਾ, ਠੀਕ ਆ। ਤੋੜੇ ਤੋਂ ਪਹਿਲਾਂ ਰੁਕਣਾ ਹੁੰਦਾ ਆਪਾਂ, ਉਹਨੂੰ ਕਹਿੰਦੇ ਆ ਰੁਕਾਈ, ਠੀਕ ਆ। ਤੋੜੇ ਦੀ ਰੁਕਾਈ ਆ ਇਹ। ਇਸ ਤੋਂ ਬਾਅਦ ਤਿੰਨ ਵਾਲਾ ਤੋੜਾ ਵੀ ਆ ਸਕਦਾ, ਛੇ ਵਾਲਾ ਵੀ ਆ ਸਕਦਾ। ਫਿਲਹਾਲ ਪਹਿਲਾਂ ਛੇ ਵਾਲਾ ਤੋੜਾ ਆਉਂਦਾ ਹੁੰਦਾ ਧਾਰਨਾ ਵਿੱਚ, ਆਪਾਂ ਛੇ ਵਾਲਾ ਤੋੜਨਾ ਤੋੜਾ ਜਿਹੜਾ ਹੈਗਾ ਉਹ ਸਿੱਖ ਰਹੇ ਹਾਂ। ਰੁਕਾਈ ਕਿਸ ਤਰ੍ਹਾਂ ਕਰਨੀ ਆ, ਮੈਂ ਤੁਹਾਨੂੰ ਜਿਵੇਂ ਹੁਣ ਚਾਲ ਦੇ ਮੁਤਾਬਕ ਢੋਲਕੀ ਚੱਲ ਰਹੀ ਹੁੰਦੀ ਆ ਉਹਦੇ ਵਿੱਚ ਰੁਕਣਾ ਦੱਸਦਾ ਵੀ ਕਿਵੇਂ ਰੁਕਣਾ। ਵਿਚਾਲੇ ਰੁਕ ਕੇ ਹੱਥ ਦੀ ਟਾਈਮ ਪੂਰਾ ਕਰਨ ਵਾਸਤੇ ਇੱਦਾਂ ਹੱਥ ਨੂੰ ਘੁਮਾ ਕੇ ਉਂਗਲੀ ਮਾਰਨੀ ਆ, ਫਿਰ ਇੱਧਰ ਹੱਥ ਮਾਰਨਾ, ਫਿਰ ਨਾਲ ਹੀ ਇੱਧਰ ਤਿੰਨ ਉਂਗਲਾਂ ਤੇ ਇੱਧਰ ਉੱਪਰ ਦੋ ਮਾਰ ਦੇਣੇ ਆ, ਠੀਕ ਆ, ਇਕੱਠੇ। ਹੁਣ ਤੁਹਾਨੂੰ ਚਾਲ ਦੇ ਮੁਤਾਬਕ ਵਜਾ ਕੇ ਦਿਖਾਉਣਾ।
ਠੀਕ ਹੈ, ਇਹਨੂੰ ਕਹਿੰਦੇ ਰੁਕਾਈ। ਇਸ ਤੋਂ ਬਾਅਦ ਤੋੜਾ ਕਿਸ ਤਰ੍ਹਾਂ ਮਾਰਨਾ, ਠੀਕ ਹੈ, ਇੱਕ ਹੱਥ ਇੱਧਰ ਮਾਰਨਾ ਇਸ ਤਰ੍ਹਾਂ ਵਿਚਾਲੇ, ਫੇਰ ਦੋ ਹੱਥ ਬਿਲਕੁਲ ਨਾਲ ਹੋਣੇ ਚਾਹੀਦੇ ਆ, ਤੀਜਾ ਥੋੜੇ ਫਰਕ ਨਾਲ, ਠੀਕ ਹੈ, ਔਰ ਫਿਰ ਬੰਦ ਕਰ ਦੇਣਾ, ਇਧਰੋਂ ਉੱਪਰ ਰੱਖਣਾ, ਇਧਰੋਂ ਵਿਚਾਲੇ, ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫੇਰ ਸਮਝ ਲਓ, ਇੱਕ ਦੋ ਤਿੰਨ ਚਾਰ ਪੰਜ, ਪੰਜਾਂ ਹੱਥਾਂ ਵਿੱਚ ਪੂਰਾ ਹੁੰਦਾ ਹੈ, ਠੀਕ ਹੈ। ਇਹਨੂੰ ਬੜੇ ਧਿਆਨ ਦੇ ਨਾਲ ਪਕਾਉਣਾ ਤੁਸੀਂ। ਜੇ ਕੁਝ ਤੁਹਾਨੂੰ ਨਹੀਂ ਸਮਝ ਲੱਗਦਾ ਤੁਸੀਂ ਸਾਨੂੰ ਪੁੱਛ ਸਕਦੇ ਹੋ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਬਾਕੀ ਕਈ ਸਿੰਘ ਕਹਿੰਦੇ ਆ ਵੀ ਸਾਨੂੰ ਪਰਸਨਲ ਤੌਰ ਤੇ WhatsApp ਤੇ ਸਾਨੂੰ ਇਹ ਸਲੋਅ ਕਰਕੇ ਭੇਜੋ। ਸਾਧ ਸੰਗਤ ਜੀ, ਇਹ YouTube ਦੇ ਉੱਤੇ ਹੀ ਆਪਸ਼ਨ ਹੁੰਦਾ, ਆਪਾਂ ਵੀਡੀਓ ਨੂੰ ਤੇਜ਼ ਵੀ ਕਰ ਸਕਦੇ ਹਾਂ, ਹੌਲੀ ਵੀ ਕਰ ਸਕਦੇ ਹਾਂ। ਤੁਸੀਂ ਵੀਡੀਓ ਨੂੰ YouTube ਦੇ ਉੱਪਰ ਹੀ ਹੌਲੀ ਕਰਕੇ ਦੇਖ ਸਕਦੇ ਹੋ। ਐਵੇਂ ਇਕੱਲੇ ਇਕੱਲੇ ਨੂੰ ਭੇਜਣ ਨਾਲ ਫਿਰ ਸਾਧ ਸੰਗਤ ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਵੀ ਅਸੀਂ ਇਕੱਲੇ ਇਕੱਲੇ ਨੂੰ ਭੇਜੀਏ। ਵੈਸੇ ਤੁਸੀਂ ਜੋ ਕੁਝ ਮਰਜ਼ੀ WhatsApp ਤੇ ਜਾਂ YouTube ਤੇ ਮੈਸੇਜ ਕਰਕੇ ਸਾਨੂੰ ਪੁੱਛ ਸਕਦੇ ਹੋ, ਅਸੀਂ ਪੂਰਾ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਸੀਂ ਇਹਨਾਂ ਨੂੰ ਹੌਲੀ ਕਰਕੇ ਬੜੇ ਧਿਆਨ ਦੇ ਨਾਲ ਸਮਝਣਾ। ਇੱਕ ਵਾਰੀ ਮੈਂ ਹੁਣ ਪੂਰਾ ਚਾਲ ਦੇ ਮੁਤਾਬਕ ਸਾਧ ਸੰਗਤ ਇਹਨੂੰ ਵਜਾ ਕੇ ਛੇ ਵਾਲਾ ਤੋੜਾ ਕੰਪਲੀਟ ਕਰ ਰਿਹਾ, ਠੀਕ ਹੈ। ਇਹ ਹੈਗਾ ਛੇ ਵਾਲਾ ਤੋੜਾ, ਠੀਕ ਆ। ਤੋੜਾ ਛੇ ਵਾਲਾ ਦੋ ਤਰੀਕਿਆਂ ਨਾਲ ਮਾਰਿਆ ਜਾਂਦਾ। ਅੱਜ ਆਪਾਂ ਪਹਿਲਾ ਤਰੀਕਾ ਕੀਤਾ, ਫਿਰ ਅਗਲੀ ਵੀਡੀਓ ਵਿੱਚ ਆਪਾਂ ਦੂਸਰਾ ਤਰੀਕਾ ਵੀ ਕਰ ਲਾਂਗੇ ਸਾਧ ਸੰਗਤ ਜੀ। ਇਹ ਸੌਖਾ ਤਰੀਕਾ ਹੈਗਾ ਛੇ ਵਾਲਾ ਤੋੜਾ ਮਾਰਨ ਦਾ, ਉਹ ਥੋੜ੍ਹਾ ਜਿਹਾ ਹੈਗਾ ਡਬਲ ਮਾਰ ਕੇ ਕਰੀਦਾ, ਉਹ ਵੀ ਤੁਹਾਨੂੰ ਦੱਸ ਦਾਂਗੇ। ਫਿਲਹਾਲ ਤੁਸੀਂ ਇਹਨੂੰ ਹੀ ਬੜੇ ਧਿਆਨ ਦੇ ਨਾਲ ਸਾਧ ਸੰਗਤ ਜੀ ਪਕਾਉਣਾ। ਜੇ ਤੁਹਾਨੂੰ ਕੁਝ ਨਹੀਂ ਵੀ ਪਤਾ ਲੱਗਦਾ ਤਾਂ ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ, ਤੇ ਸਵੇਰੇ ਅੱਠ ਤੋਂ ਲਾ ਕੇ ਸ਼ਾਮ ਦੇ ਛੇ ਵਜੇ ਤੋਂ ਛੇ ਵਜੇ ਤੱਕ, ਠੀਕ ਹੈ, ਦਿਨ ਦੇ ਵਿੱਚ ਫੋਨ ਕਰ ਸਕਦੇ ਹੋ। ਜੇ ਮੈਸੇਜ ਕਰਕੇ ਪੁੱਛਣਾ ਸਾਨੂੰ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਬਾਕੀ ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਾਂ ਨੂੰ ਸਾਰਿਆਂ ਨੂੰ ਕੀਰਤਨ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।